ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਹੋ ਲੈ ਕੇ ਜਾ ਰਹੇ ਹਾਂ ਫੇਰ ਇੱਕ ਸਟੋਰ 'ਚ, ਸੁਪਰ ਸਟੋਰ ਦੇ ਵਿੱਚ। ਤੁਸੀਂ ਕਹਿਣਾ ਸਟੋਰ ਹੀ ਘੁਮਾਈ ਜਾਂਦਾ ਆ। ਇੱਥੇ ਜ਼ਰੂਰੀ ਆ ਚੀਜ਼ਾਂ, ਜ਼ਰੂਰੀ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਜਦੋਂ ਤੁਸੀਂ ਯੂਕੇ 'ਚ ਆਉਂਦੇ ਹੋ ਵੀ ਕਿਹੜੀ ਚੀਜ਼ ਸਸਤੀ ਤੇ ਕਿਹੜੀ ਚੀਜ਼ ਮਹਿੰਗੀ ਮਿਲਦੀ ਆ, ਵੀ ਕਿਹੜੇ ਸਟੋਰ ਸਸਤੇ ਆ। ਤੇ ਅੱਜ ਜਿਹੜੇ ਸਟੋਰ 'ਚ ਤੁਹਾਨੂੰ ਲੈ ਕੇ ਜਾਣਾ, ਇਹ ਤੇ ਨਾ ਬਾਹਲਾ ਮਹਿੰਗਾ ਆ ਤੇ ਨਾ ਬਾਹਲਾ ਸਸਤਾ ਆ। ਇਹ ਸਟੋਰ ਬਹੁਤ ਵੱਡਾ ਆ ਤੇ ਇਹਦੇ ਅਸੀਂ ਸ਼ਾਇਦ ਦੋ ਪਾਰਟ ਬਣਾਈਏ। ਇਹ ਬਹੁਤ ਜ਼ਿਆਦਾ ਵੱਡਾ ਸਟੋਰ ਆ ਜੀ, ਇਹ ਇੱਕ ਵੀਡੀਓ 'ਚ ਕਵਰ ਨਹੀਂ ਹੋਣਾ ਹੈਗਾ ਤੇ ਇਹਦੇ ਦੋ ਪਾਰਟ ਰਹਿਣਗੇ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ। ਅੱਜ ਥੋੜ੍ਹਾ ਜਿਹਾ ਮੌਸਮ ਸਹੀ ਆ, ਧੁੱਪ ਵੀ ਚੜ੍ਹੀ ਹੋਈ ਹੈ ਤਾਂ ਹਵਾ ਵੀ ਬਹੁਤ ਤੇਜ਼ ਚੱਲ ਰਹੀ ਆ। ਬਾਕੀ ਜਿੱਦਾਂ ਆਪਣੇ ਪੰਜਾਬ 'ਚ ਕਦੇ ਕਦੇ ਮੀਂਹ ਪੈਂਦਾ ਤੇ ਇੱਥੇ ਧੁੱਪ ਕਦੇ ਕਦੇ ਚੜ੍ਹਦੀ ਹੈ। ਲੋ ਜੀ, ਅਸੀਂ ਪਹੁੰਚ ਚੁੱਕੇ ਆ ਆਸ ਦਾ ਸਟੋਰ। ਇਹ ਨਾ ਤਾਂ ਜ਼ਿਆਦਾ ਮਹਿੰਗਾ ਆ ਤੇ ਨਾ ਹੀ ਜ਼ਿਆਦਾ ਸਸਤਾ ਆ, ਇਹ ਵਿੱਚ ਵਿਚਾਲੜਾ ਜਿਹਾ ਸਟੋਰ ਆ। ਹਰ ਇੱਕ ਚੀਜ਼ ਅਵੇਲੇਬਲ। ਸਟੋਰ ਦੇ ਵਿੱਚ ਹੀ ਮੈਕਡੋਨਲਡ ਵਾਲਿਆਂ ਦਾ ਬਣਿਆ ਹੋਇਆ ਜੀ। ਇਹ ਐਂਟਰੀ ਆ। ਐਂਟਰੀ ਦੌਰਾਨ ਜਿਹੜੇ ਇਹ ਸਮਾਨ ਤੁਹਾਨੂੰ ਇੱਥੇ ਪਿਆ ਮਿਲੂਗਾ, ਇਹਨਾਂ ਤੇ ਆਫਰ ਵਗੈਰਾ ਚੱਲਦੇ ਹੁੰਦੇ ਆ। ਜਿੱਦਾਂ ਆਇਲ ਵਗੈਰਾ, ਇਹਦਾ ਰੇਟ ਥੋੜ੍ਹਾ ਜਿਹਾ ਘਟਿਆ ਹੁੰਦਾ ਆ। ਜਿੰਨਾ ਵੀ ਸਮਾਨ ਇੱਥੇ ਤੁਹਾਨੂੰ ਸਟਾਰਟਿੰਗ ਤੇ ਮਿਲੂਗਾ, ਇਹਨਾਂ ਦਾ ਰੇਟ ਰੂਟ ਥੋੜ੍ਹਾ ਜਿਹਾ ਘਟਿਆ ਹੁੰਦਾ ਤੇ ਇਹ ਆਫਰ ਵਗੈਰਾ ਤੇ ਲਾਏ ਹੁੰਦੇ। ਸਟੋਰ 'ਚ ਐਂਟਰ ਹੁੰਦਿਆਂ ਹੀ ਤੁਹਾਨੂੰ ਲੇਡੀਜ਼ ਦੇ ਕੱਪੜਿਆਂ ਦੀ ਸੇਲ ਮਿਲੂਗੀ। ਇੱਥੇ ਹਰ ਟਾਈਮ ਕੁਝ ਨਾ ਕੁਝ ਸੇਲ ਲੱਗਾ ਹੀ ਹੁੰਦਾ ਆ, ਕੁਝ ਨਾ ਕੁਝ ਡਿਸਕਾਊਂਟ ਦਿੰਦੇ ਹੀ ਹੁੰਦੇ ਆ ਜਿਹੜੇ। ਇੱਥੇ ਦੇ ਕੱਪੜੇ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੈ। ਇਹ ਜ਼ਿਆਦਾਤਰ ਜਿਹੜੀ ਸੇਲ ਆ, ਇਹ ਲੇਡੀਜ਼ ਦੇ ਕੱਪੜੇ ਤੇ ਲੱਗਦੀ ਆ, ਜੈਂਟਸ ਦੇ ਕੱਪੜਿਆਂ ਤੇ ਬਹੁਤ ਘੱਟ ਹੁੰਦੀ ਆ। ਹਰ ਇੱਕ ਚੀਜ਼ ਤੇ ਸੇਲ ਵਾਲਾ ਸੈਕਸ਼ਨ ਇੱਥੇ ਇੱਕੋ ਹੀ ਹੁੰਦਾ ਜੀ, ਬਸ ਇਸੇ ਸੈਕਸ਼ਨ ਦੇ ਵਿੱਚ ਜਿੰਨਾ ਵੀ ਕੱਪੜਾ ਵਗੈਰਾ ਪਿਆ ਹੋਊਗਾ, ਉੱਤੇ ਸੇਲ ਹੋਊਗੀ। ਉਸ ਤੋਂ ਇਲਾਵਾ ਇੱਧਰ ਜਿੰਨਾ ਵੀ ਬਾਕੀ ਸੈਕਸ਼ਨ ਆ, ਇਹ ਤੇ ਕੋਈ ਸੇਲ ਵਗੈਰਾ ਨਹੀਂ ਹੁੰਦੀ ਗੀ। ਇਹਨਾਂ ਦੇ ਰੇਟ ਹਾਈ ਜੀ ਹੁੰਦੇ ਆ, ਇੰਨੇ ਵੀ ਹਾਈ ਨਹੀਂ ਹੁੰਦੇ, ਇੱਥੇ ਦੇ ਹਿਸਾਬ ਨਾਲ ਠੀਕ ਹੁੰਦੇ ਆ। ਇਹ ਸਾਰਾ ਲੇਡੀਜ਼ ਦੀਆਂ ਆ ਜੈਕਟ ਵਗੈਰਾ, ਬੱਤੀ ਪਾਉਂਡ। ਬਾਕੀ ਇਹ ਜਿਹੜੇ ਸਟੋਰ ਆ, ਇਹਨਾਂ ਤੋਂ ਕੱਪੜਾ ਕੁਪੜਾ ਕੋਈ ਨਹੀਂ ਖਰੀਦਦਾ ਹੁੰਦਾ ਕੋਈ ਜੀ। ਕੱਪੜੇ ਦੇ ਸਟੋਰ ਅਲੱਗ ਹੁੰਦੇ ਆ ਇੱਥੇ। ਇਹ ਤਾਂ ਵੈਸੇ ਹੀ ਇਹਨਾਂ ਦਾ ਇੱਕ ਸਟੋਰ ਹੁੰਦਾ, ਸੁਪਰ ਸੁਪਰ ਸਟੋਰ ਹੁੰਦੇ ਆ ਤੇ ਇਹਨਾਂ ਅਹ, ਹਰ ਇੱਕ ਚੀਜ਼ ਅਵੇਲੇਬਲ ਹੁੰਦੀ ਆ, ਹਰ ਇੱਕ ਚੀਜ਼ ਅਵੇਲੇਬਲ ਹੁੰਦੀ ਆ। ਕੋਈ ਲੋਕ ਖਰੀਦਦੇ, ਬਾਕੀ ਘੱਟ ਹੀ ਦੇਖੇ ਜਿਹੜੇ ਇੱਥੋਂ ਕੱਪੜੇ ਵਗੈਰਾ ਖਰੀਦਦੇ ਹੋਣਗੇ। ਬਾਕੀ ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਵੀ ਇਹ ਜਿੰਨਾ ਵੀ ਇੱਥੇ ਸਮਾਨ ਹੁੰਦਾ ਜੀ, ਇਹ ਇੱਕੋ ਹੀ ਬ੍ਰਾਂਡ ਦਾ ਆ। ਬ੍ਰਾਂਡ ਦਾ ਨਾਮ ਜਿਓਰਜ ਆ।
ਤੇ ਇੱਥੇ ਜਿੰਨੇ ਵੀ ਪਰਸ, ਬੈਲਟ, ਜੋ ਵੀ ਸਮਾਨ ਆ ਲੇਡੀਜ਼ ਦਾ, ਈਵਨ ਕਿ ਸ਼ੂਜ਼ ਵਗੈਰਾ, ਇਹ ਸਾਰੇ ਇੱਕੋ ਬ੍ਰਾਂਡ ਦੇ ਹੁੰਦੇ ਆ ਜੀ, ਜਿਓਰਜ ਬ੍ਰਾਂਡ। ਤੇ ਇਹ ਵੀ ਇੱਥੇ ਯੂਕੇ ਦਾ ਇੱਕ ਬ੍ਰਾਂਡ ਆ ਜੀ, ਇਹ ਉਹਦੇ ਕਲੋਥ ਆ ਸਾਰੇ। ਮੋਸਟਲੀ ਇੱਥੇ ਕੱਪੜੇ ਲੇਡੀਜ਼ ਦੇ ਵੀ ਮਿਲਦੇ ਆ, ਜੈਂਟਸ ਦੇ ਵੀ ਕੱਪੜੇ ਹੈਗੇ ਬਟ ਉਹ ਬਹੁਤ ਘੱਟ ਹੁੰਦੇ ਆ। ਹਰ ਤਰ੍ਹਾਂ ਦੀਆਂ ਚੱਪਲਾਂ ਵਗੈਰਾ, ਸ਼ੂਜ਼ ਵਗੈਰਾ ਸਾਰਾ ਮਿਲ ਜਾਂਦਾ ਆ, ਕਿਉਂਕਿ ਇੱਕ ਸੁਪਰ ਸਟੋਰ ਹੁੰਦੇ ਆ ਤੇ ਇੱਥੇ ਹਰ ਇੱਕ ਚੀਜ਼ ਮਿਲੂਗੀ ਤੁਹਾਨੂੰ। ਬਾਕੀ ਇੱਥੇ ਬੱਚਿਆਂ ਦੇ ਕਲੋਥ ਦੀ ਵੈਰਾਈਟੀ ਬਹੁਤ ਜ਼ਿਆਦਾ ਆ ਤੇ ਬੱਚਿਆਂ ਦੇ ਕਲੋਥ ਇੱਥੇ ਬਹੁਤ ਹੀ ਜ਼ਿਆਦਾ ਵਧੀਆ ਮਿਲਦੇ ਆ, ਬਹੁਤ ਜ਼ਿਆਦਾ ਸੋਹਣੇ ਮਿਲਦੇ ਆ ਕੱਪੜੇ। ਆਹ ਦੇਖੋ ਛੋਟੇ ਛੋਟੇ ਬੱਚਿਆਂ ਦੇ ਕੱਪੜਿਆਂ ਦੀ ਵੈਰਾਈਟੀ ਇੱਥੇ ਕਾਫੀ ਮਿਲ ਜੂਗੀ ਤੁਹਾਨੂੰ। ਇਹ ਗਰਲਸ ਦੇ ਆ, ਬੇਬੀ ਗਰਲਸ ਦੇ। ਆ ਵੀ ਬੇਬੀ ਦਾ ਸੈਕਸ਼ਨ ਆ, ਬੇਬੀਜ਼ ਦਾ। ਇਹ ਥੋੜ੍ਹਾ ਜਿਹਾ ਆਪਣਾ ਹੈਗਾ ਜੀ ਤਿੰਨ ਤੋਂ ਚਾ ਚੌਦਾਂ ਸਾਲ ਦੇ ਬੱਚਿਆਂ ਦੇ ਕੱਪੜੇ ਆ ਜਿਹੜੇ। ਇਹ ਸੈਕਸ਼ਨ ਆ ਜਾਂਦਾ ਜੀ ਮੈਨਸ ਦਾ। ਇਹ ਮੈਨਸ ਕਲੋਥ ਆ ਸਾਰੇ। ਤੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਹਨਾਂ ਦਾ ਇੱਕੋ ਹੀ ਬ੍ਰਾਂਡ ਆ, ਜਿਓਰਜ। ਸਾਰੀਆਂ ਜਿਓਰਜ ਦੇ ਕਲੋਥ ਹੋਣਗੇ। ਬ੍ਰਾਂਡ ਇੱਥੇ ਜਿਹੜਾ ਜਿਓਰਜ ਦਾ ਬਹੁਤ ਵਧੀਆ ਬ੍ਰਾਂਡ ਹੈ ਜੀ। ਹਰ ਇੱਕ ਦੇ ਸਟੋਰ ਦਾ ਆਪਦੇ ਆਪਦੇ ਬ੍ਰਾਂਡ ਆ ਜੀ, ਇਹਨਾਂ ਦੀ ਆਪਦੀ ਮੈਨੂਫੈਕਚਰਿੰਗ ਹੁੰਦੀ ਆ, ਇਹ ਕੋਈ ਬਾਹਰੋਂ ਨਹੀਂ ਕਰਦੇ ਹੈਗੇ। ਇਹਨਾਂ ਦੇ ਆਪਦੇ ਫੈਕਟਰੀਆਂ ਵਗੈਰਾ ਹੁੰਦੀਆਂ ਆ, ਉੱਥੇ ਇਹਨਾਂ ਦਾ ਸਾਰਾ ਕਲੋਥ ਵਗੈਰਾ ਬਣਦਾ ਆ। ਤੇ ਹਰ ਇੱਕ ਸਟੋਰ ਦਾ ਆਪਦਾ ਆਪਦਾ ਕੋਈ ਨਾ ਕੋਈ ਬ੍ਰਾਂਡ ਹੈਗਾ ਜੀ। ਬਾਕੀ ਜਿਹੜੇ ਕਲੋਥ ਵਗੈਰਾ ਆ ਲੋਕ ਘੱਟ ਬਾਏ ਕਰਦੇ ਇੱਥੇ, ਜਿੱਥੇ ਤੱਕ ਮੈਂ ਦੇਖਿਆ ਆ। ਇੱਥੇ ਹੋਰ ਕਲੋਥ ਦੇ ਲਈ ਅਲੱਗ-ਅਲੱਗ ਬਣੇ ਹੋਏ ਆ ਸਟੋਰ, ਵੱਡੇ ਵੱਡੇ ਸਟੋਰ ਆ, ਉੱਥੋਂ ਇਹ ਸਮਾ ਉੱਥੋਂ ਥੋੜ੍ਹੇ ਕੱਪੜੇ ਸਸਤੇ ਵੀ ਮਿਲਦੇ ਆ। ਬਾਕੀ ਇੱਥੇ ਦੀ ਹਰ ਇੱਕ ਕੱਪੜੇ ਦੀ ਅਤੇ ਟੀ ਸ਼ਰਟ ਦੀ ਕੁਆਲਿਟੀ ਹੈਗੀ ਆ, ਆਪਣੇ ਪੰਜਾਬ ਦੇ ਨਾਲੋਂ ਤਾਂ ਵਧੀਆ ਕੁਆਲਿਟੀ ਜੀ ਇੱਥੇ। ਇੱਥੇ ਕਾਫੀ ਕੈਂਡਲਸ ਤੁਹਾਨੂੰ ਅਵੇਲੇਬਲ ਮਿਲਣਗੀਆਂ ਅਤੇ ਹਰ ਇੱਕ ਦੀ ਫਰੈਗਨੈਂਸ ਅਲੱਗ-ਅਲੱਗ ਹੋਊਗੀ ਅਤੇ ਇਹਨਾਂ ਦੀ ਪ੍ਰਾਈਸਿੰਗ ਵੀ ਸਭ ਦੀ ਅਲੱਗ-ਅਲੱਗ ਆ ਜੀ। ਅਤੇ ਇਹ ਸਾਰਾ ਸੈਕਸ਼ਨ ਆ ਜਿਹੜਾ, ਇਹ ਸਾਰਾ ਕੈਂਡਲਸ ਦਾ ਆ ਜੀ। ਅਤੇ ਉਸ ਤੋਂ ਬਾਅਦ ਥੋੜ੍ਹਾ ਬਹੁਤ ਆ ਜਾਂਦਾ ਡੈਕੋਰੇਸ਼ਨ ਦਾ, ਘਰ ਦੀ ਡੈਕੋਰੇਸ਼ਨ ਦਾ ਸਮਾਨ ਆ। ਇਹ ਜਿਹੜੇ ਆ ਇਹ ਫੋਟੋ ਫਰੇਮ ਆ, ਤੁਸੀਂ ਫਰੇਮ ਦੇ ਹਿਸਾਬ ਦੇ ਨਾਲ ਆਪਦੀ ਫੋਟੋ ਇੱਥੋਂ ਹੀ ਬਾਹਰੋਂ ਕਢਵਾ ਸਕਦੇ ਹੋ, ਜਾਂ ਤੁਹਾਡੇ ਕੋਲ ਫੋਟੋ ਆਪਦੀ ਹੈਗੀ ਆ ਤੇ ਉਹ ਹਿਸਾਬ ਦਾ ਫਰੇਮ ਤੁਸੀਂ ਲੈ ਸਕਦੇ ਹੋ। ਇਹ ਸਾਰਾ ਫੋਟੋ ਫਰੇਮ ਵਾਲਾ ਸੈਕਸ਼ਨ ਆ। ਇਹ ਆ ਜਾਂਦੀ ਜੀ ਮੋਮਬੱਤੀਆਂ, ਨੋਰਮਲ ਮੋਮਬੱਤੀਆਂ, ਜਿੱਦਾਂ ਕੋਈ ਆਪਣੇ ਕੋਈ ਫੈਸਟੀਵਲ ਆ ਉੱਥੇ ਲਾਉਣ ਦੇ ਲਈ ਆ। ਇਹ ਸਾਰਾ ਸਮਾਨ ਘਰ ਦੀ ਡੈਕੋਰੇਸ਼ਨ ਦੇ ਲਈ ਆ। ਇਹ ਲੈਂਪਸ ਵਗੈਰਾ, ਟੇਬਲ ਲੈਂਪਸ ਆ।
ਆਹ ਕਲੋਕ ਵਗੈਰਾ ਦਾ ਤੁਹਾਨੂੰ ਪਤਾ ਹੀ ਹੈ ਜੀ। ਇਹ ਸਾਰਾ ਘਰ ਦੀ ਡੈਕੋਰੇਸ਼ਨ ਦਾ ਸਮਾਨ ਆ ਜੀ। ਤੇ ਜਿੱਦਾਂ ਤੁਹਾਨੂੰ ਦੱਸਿਆ ਵੀ ਇੱਥੇ ਕੈਂਡਲਸ ਆ ਜਿਹੜੀਆਂ, ਇਹ ਬਹੁਤ ਜ਼ਿਆਦਾ ਚੱਲਦੀਆਂ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਕੈਟਾਗਰੀ 'ਚ ਪਈਆਂ ਹੋਈਆਂ। ਇਹ ਵੀ ਕੈਂਡਲਸ ਆ, ਸਭ ਦੀ ਪ੍ਰਾਈਸਿੰਗ ਵੀ ਅਲੱਗ-ਅਲੱਗ ਆ, ਸਭ ਦੀ ਦਿੱਖ ਵੀ ਅਲੱਗ-ਅਲੱਗ ਆ ਤੇ ਫਰੈਗਨੈਂਸ ਤਾਂ ਅਲੱਗ-ਅਲੱਗ ਹੈ ਹੀ ਆ ਸਭ ਦੀ। ਇਹ ਸਾਰਾ ਸੈਕਸ਼ਨ ਜਿਹਾ ਆ ਗਿਆ ਜੀ ਆਪਣਾ ਕਿਚਨ ਵੇਅਰ ਦਾ। ਇੱਥੇ ਤੁਹਾਨੂੰ ਹਰ ਇੱਕ ਤਰ੍ਹਾਂ ਦਾ ਮਤਲਬ ਕਿ ਜਿਹੜਾ ਕਿਚਨ 'ਚ ਆਪਣੇ ਬਰਤਨ ਯੂਜ਼ ਹੁੰਦੇ ਆ, ਉਹ ਮਿਲ ਜਾਣਗੇ ਜੀ। ਪੈਨ ਵਗੈਰਾ, ਤਵੇ ਵਗੈਰਾ ਤੁਹਾਡੇ ਸਾਹਮਣੇ ਹੀ ਹੈ ਜੀ, ਕਈਆਂ ਦਾ ਤਾਂ ਨਾਮ ਹੀ ਨਹੀਂ ਪਤਾ ਆਪਾਂ ਨੂੰ, ਉਹ ਸਾਰਾ ਮਿਲ ਜੂਗਾ ਤੁਹਾਨੂੰ ਇੱਥੋਂ ਹੀ। ਆਹ ਜਿਹੜਾ ਸਟੋਰ ਆ ਇਸਦਾ, ਇਹ ਕਾਫੀ ਵੱਡਾ ਆ। ਇਹ ਮਤਲਬ ਕਿ ਇੱਕ ਵੀਡੀਓ 'ਚ ਆਪਾਂ ਕਵਰ ਨਹੀਂ ਕਰ ਸਕਦੇ, ਕਿਉਂਕਿ ਇੱਥੇ ਮਲਟੀਪਲ ਤੁਹਾਨੂੰ ਸਮਾਨ ਮਿਲ ਜੂਗਾ, ਹਰ ਇੱਕ ਚੀਜ਼ ਮਿਲ ਜੂਗੀ ਤੁਹਾਡੀ ਲੋੜ ਦੀ ਚੀਜ਼ ਆ। ਬਹੁਤ ਬਰੀਕ ਬਰੀਕ ਚੀਜ਼ਾਂ ਵੀ ਮਿਲ ਜਾਣਗੀਆਂ ਤੁਹਾਨੂੰ, ਜਿਹੜੀਆਂ ਕਿਧਰੋਂ ਨਹੀਂ ਮਿਲਦੀਆਂ ਉਹ ਇੱਥੋਂ ਮਿਲਣਗੀਆਂ। ਇਹ can opener ਵਗੈਰਾ ਨੇ ਸਾਰੇ। ਹਾਂ, ਇੱਥੇ ਇੱਕ ਇਹ ਗੱਲ ਹੈਗੀ, ਜਿਹੜਾ ਨਾਈਫ ਵਗੈਰਾ ਆ, ਤੁਸੀਂ ਜੇ ਤਾਂ ਅਠਾਰਾਂ ਸਾਲ ਤੋਂ ਉੱਪਰ ਆ ਤਾਂ ਹੀ ਬਾਏ ਕਰ ਸਕਦੇ ਹੋ। ਜੇ ਤੁਹਾਡੀ ਏਜ ਅਠਾਰਾਂ ਸਾਲ ਤੋਂ ਘੱਟ ਆ ਤਾਂ ਤੁਸੀਂ ਨਾਈਫ ਵਗੈਰਾ ਨਹੀਂ ਬਾਏ ਕਰ ਸਕਦੇ। ਇਹ ਸਾਰਾ ਸੈਕਸ਼ਨ ਆ ਜਿਹੜਾ, ਇਹ ਕਿਚਨ ਦਾ ਆ ਜੀ। ਇੱਥੇ ਇਹਦੇ ਇੱਥੇ ਇਹਦੇ ਨਾਲ ਦੇ ਕਾਫੀ ਸੈਕਸ਼ਨ ਆ। ਇਹ ਡਿਨਰ ਸੈੱਟ ਆ ਗਈ ਆਪਣਾ। ਪ੍ਰਾਈਸਿੰਗ ਇਹਨਾਂ ਦੀ, ਸਿੰਗਲ ਬੋਇਲ, ਇੱਥੇ ਸਿੰਗਲ ਬੋਇਲ ਦਾ ਲਿਖਿਆ ਹੋਇਆ। ਇਹ ਪਚੱਤਰ ਪੈਂਸ ਦਾ ਆ ਜੀ, ਮਤਲਬ ਪਝੱਤਰ ਪੈਨੀਆਂ ਦਾ। ਬਾਕੀ ਫੁੱਲ ਡਿਨਰ ਸੈੱਟ ਵੀ ਮਿਲ ਜਾਏਗਾ। ਇਹ ਸਪੂਨ ਵਗੈਰਾ ਆ ਗਏ, ਇਹ ਆਪਣੇ ਪੰਜਾਬ 'ਚ ਵੀ ਕਾਫੀ ਪਾਈ ਜਾਂਦੇ ਨੇ ਚਮਚੇ। ਬਾਕੀ ਇਹ ਆ ਗਏ ਗਲਾਸ, ਇਹਦੇ ਵਿੱਚ ਦੋ ਤਿੰਨ ਸਾਡੇ ਕੋਲ ਵੀ ਹੈਗੇ ਨੇ ਇਹਦੇ ਤਰ੍ਹਾਂ ਦੇ। ਇਹ ਕਿਚਨ ਦਾ ਇਲੈਕਟ੍ਰੋਨਿਕ ਆ ਗਿਆ ਜੀ, ਇਲੈਕਟ੍ਰੋਨਿਕਸ ਦੀਆਂ ਆਈਟਮਾਂ ਸਾਰੀਆਂ। ਜਿੱਦਾਂ ਇਹ ਆ ਗਿਆ ਆਪਣੇ ਐਗ ਬੋਇਲਰ, ਇਹ ਆਪਣੇ ਉੱਥੇ ਵੀ ਮਿਲ ਜਾਂਦਾ ਇੰਡੀਆ 'ਚ। ਇਹ ਜਿੱਦਾਂ ਬ੍ਰੈਡ ਰੋਸਟਰ ਵਗੈਰਾ ਆ ਗਿਆ। ਇਹ ਤਾਂ ਤੁਹਾਨੂੰ ਪਤਾ ਮਿਕਸੀ ਜੀ ਆ। ਆਹ ਮੇਨ ਜਿਹੜਾ ਜੂਸਰ ਆਪਣੇ ਉੱਥੇ ਯੂਜ਼ ਹੁੰਦਾ ਆ। ਬਾਕੀ ਕਾਫੀ ਐਡਵਾਂਸ ਮਤਲਬ ਕਿ ਕਿਚਨ ਦੇ ਅਪਲਾਇੰਸਸ ਮਿਲ ਜਾਣਗੇ ਇੱਥੇ ਤੁਹਾਨੂੰ। ਇਹ ਥੋੜ੍ਹੇ ਜ਼ਿਆਦਾ ਐਡਵਾਂਸ ਆ। ਇਹਨਾਂ ਨੇ ਜਿੱਦਾਂ ਆਪਾਂ ਤਾਂ ਇੱਕ ਚੀਜ਼ ਤੋਂ ਹੀ ਕਾਫੀ ਕੰਮ ਲੈ ਲੈਂਦੇ, ਇਹਨਾਂ ਨੇ ਅਲੱਗ-ਅਲੱਗ ਬਣਾਏ ਹੋਏ। ਜਿੱਦਾਂ ਹੁਣ ਫਰਾਈ ਵਗੈਰਾ ਕੋਈ ਕਰਨਾ ਹੋਵੇ ਤੇ ਇਹਨਾਂ ਨੇ। ਹਾਂ, ਇਹ ਬ੍ਰੈਡ ਟੋਸਟਰ ਪਏ ਆ। ਬ੍ਰੈਡ ਟੋਸਟਰ ਵੀ ਤੁਹਾਨੂੰ ਕਾਫੀ ਤਰ੍ਹਾਂ ਦੇ ਮਿਲਣਗੇ। ਆਹ ਪਿਆ, ਇਹ ਪਿਆ, ਇਹ ਪਿਆ। ਇਹਨਾਂ ਦੀ ਕੁਆਲਿਟੀ ਹੈ ਜਿਹੜੀ ਆਪਣੇ ਇੰਡੀਆ ਦੇ ਸਮਾਨ ਦੇ ਨਾਲੋਂ ਨਾ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ। ਜੇ ਆਪਣਾ ਇੰਡੀਆ ਦਾ ਸਮਾਨ ਚੱਲਦਾ ਆ ਛੇ ਮਹੀਨੇ, ਇਹ ਛੇ ਸਾਲ ਵੀ ਚੱਲ ਸਕਦੇ ਆ। ਇਹ ਆ ਗਏ ਜੀ, ਇਹ ਹਰ ਘਰ 'ਚ ਯੂਜ਼ ਹੁੰਦਾ ਇੱਥੇ, ਇਹਨੂੰ ਊਬਰ ਕਹਿੰਦੇ ਆ। ਇਹ ਹੁੰਦਾ ਘਰ ਦੇ ਕਲੀਨ ਕਰਨ, ਘਰ ਨੂੰ ਕਲੀਨ ਕਰਨ ਵਾਸਤੇ, ਵੈਕਿਊਮ ਹੀ ਕਹਿੰਦੇ ਆ, ਵੈਕਿਊਮ ਕਲੀਨਰ। ਤੇ ਇਹ ਮਤਲਬ ਕਿ ਇੱਥੇ ਜਿਹੜੇ ਹੁੰਦੇ ਆ, ਇੱਥੇ ਇਦਾਂ ਦਾ ਫਰਸ਼ ਨਹੀਂ ਹੁੰਦਾ ਯੂਕੇ ਦੇ ਘਰਾਂ ਦੇ ਵਿੱਚ, ਇੱਥੇ ਕਾਰਪੇਟ ਵਿਛਿਆ ਹੁੰਦਾ ਆ, ਠੀਕ ਹੈ ਜੀ, ਇਦਾਂ ਦਾ ਕਾਰਪੇਟ ਵਿਛਿਆ ਹੁੰਦਾ ਆ ਤੇ ਸੋ ਉਹਦੀ ਸਫਾਈ ਕਰਨ ਦੇ ਲਈ ਆਪਾਂ ਨੂੰ ਇਹੀ ਚੱਲਦਾ ਆ। ਤੇ ਇਹ ਆ ਗਏ ਆਪਣੇ ਲੇਡੀਜ਼ ਦਾ ਥੋੜ੍ਹਾ ਜਿਹਾ ਅਪਲਾਇੰਸਿਸ, ਉਹਨਾਂ ਦੇ ਹੇਅਰ ਸਟ੍ਰੇਟਨਰ ਵਗੈਰਾ, ਤੇ ਆਹ ਉਹਨਾਂ ਦੀ ਯੂਜ਼ ਦੀਆਂ ਚੀਜ਼ਾਂ ਆ ਲੇਡੀਜ਼ ਦੇ। ਤੇ ਨਾਲ ਹੀ ਆ ਸੈਕਸ਼ਨ 'ਚ ਆ ਜਾਂਦੀ ਬੈੱਡ ਸ਼ੀਟ। ਬੈੱਡ ਸ਼ੀਟ ਤੇ ਆਪਣੇ ਜਿਹੜੇ ਰਜਾਈਆਂ ਦੇ ਗਲਾਫ ਵਗੈਰਾ ਜਿਹੜੇ ਹੁੰਦੇ ਆ, ਉਹ ਇੱਥੋਂ ਮਿਲਦੇ ਆ। ਆਹ ਸਾਰੀ ਬੈੱਡ ਸ਼ੀਟਸ ਵਗੈਰਾ ਹੀ ਆ। ਇਹ ਸਾਰਾ ਸੈਕਸ਼ਨ ਜੀ ਆ ਗਿਆ ਵਾਸ਼ਰੂਮ ਦਾ। ਇਹ ਜਿੱਦਾਂ ਆਪਣੇ ਟਾਵਲ ਵਗੈਰਾ ਟੰਗਣ ਦੇ ਲਈ ਵਾਸ਼ਰੂਮ ਦੇ ਵਿੱਚ ਹੈਂਡਲ ਵਗੈਰਾ, ਇਹ ਆ ਗਏ ਆਪਣੇ ਸ਼ਾਵਰ ਵਗੈਰਾ। ਇਹ ਸਾਰਾ ਸਮਾਨ ਉੱਥੇ ਹੀ ਯੂਜ਼ ਹੁੰਦਾ ਆ ਵਾਸ਼ਰੂਮ ਦੇ ਵਿੱਚ। ਛੋਟੇ ਛੋਟੇ ਸ਼ੀਸ਼ੇ ਵੀ ਪਏ ਹੁੰਦੇ ਆ। ਇਹ ਜਿਹੜੀਆਂ ਚੀਜ਼ਾਂ ਆ, ਇਹ ਖਾਲੀ ਬੋਤਲਾਂ ਆ, ਇਹਦੇ ਵਿੱਚ ਤੁਸੀਂ ਆਪਦੇ ਹੈਂਡ ਵਾਸ਼ ਵਗੈਰਾ ਲਿਆ ਕੇ ਇਹ ਭਰ ਸਕਦੇ। ਥੋੜ੍ਹਾ ਜਿਹਾ ਡੈਕੋਰੇਸ਼ਨ ਟਾਈਪ ਜਿਹੇ ਹੋ ਜਾਂਦੇ ਆ, ਥੋੜ੍ਹੇ ਜਿਹਾ ਵਧੀਆ ਦਿਸਦਾ ਆ। ਆਹ ਟਾਵਲ ਵਗੈਰਾ ਸਾਰੇ ਹੀ, ਇੱਥੇ ਛੋਟੇ ਛੋਟੇ ਟਾਵਲ ਵੀ ਮਿਲ ਜਾਣਗੇ ਤੁਹਾਨੂੰ। ਤੇ ਇਹ ਸਾਰੇ ਹੀ ਆਪਣੇ ਵਾਸ਼ਰੂਮ ਦਾ ਸਮਾਨ ਹੀ ਹੈ ਜੀ। ਇਹ ਬਹੁਤ ਛੋਟਾ ਛੋਟੇ ਟਾਵਲ ਆ, ਹੈਂਕੀ ਟਾਈਪ। ਇਹ ਛੋਟਾ ਜਿਹਾ ਸੈਕਸ਼ਨ ਹੈਗਾ ਜੀ, ਇਹ ਸਾਰਾ ਇਲੈਕਟ੍ਰੀਕਲ ਦਾ ਆ, ਜਿੱਥੋਂ ਆਪਣਾ ਬਿਜਲੀ ਦਾ ਸਮਾਨ ਮਿਲਦਾ ਆ। ਬਰੀਕ ਤੋਂ ਬਰੀਕ ਚੀਜ਼ਾਂ ਵੀ ਹਰ ਸਟੋਰ 'ਚ ਮਿਲ ਜਾਣਗੀਆਂ ਤੁਹਾਨੂੰ ਜੀ। ਆਹ ਦੇਖੋ ਜਿੱਦਾਂ ਫੀ ਫਿਊਜ਼ ਵਗੈਰਾ ਤੇ ਇਹ ਸਾਰੀਆਂ ਲਾਈਟਾਂ ਵਗੈਰਾ ਹੋ ਗਈਆਂ। ਤੇ ਬਰੀਕ ਤੋਂ ਬਰੀਕ ਸਮਾਨ ਦੀ ਗੱਲ ਕਰਦਾ ਮੈਂ ਇੱਥੇ ਤੁਹਾਨੂੰ ਵੀ ਹਰ ਇੱਕ ਚੀਜ਼ ਅਵੇਲੇਬਲ ਆ। ਆਹ ਦੇਖ ਲਓ ਇੱਥੇ ਤੱਕ, ਆਹ ਐਡੇ ਵੱਡੇ ਸਟੋਰ ਦੇ ਵਿੱਚ ਆਹ ਸੂਈਆਂ ਤੱਕ ਮਿਲ ਰਹੀਆਂ ਆ, ਜਿਹਨਾਂ ਨਾਲ ਆਪਦਾ ਕੱਪੜੇ ਵਗੈਰਾ ਆਪਾਂ ਸੀਂਦੇ ਆ। ਜਿਹੜੇ ਵੀਰ ਪੰਜਾਬ ਤੋਂ ਨਵੇਂ ਨਵੇਂ ਯੂਕੇ ਆਉਂਦੇ ਆ ਤੇ ਉਹ ਰਜਾਈਆਂ ਵਗੈਰਾ ਨਾ ਲੈ ਕੇ ਆਇਓ ਆਪਦੇ ਨਾਲ, ਜੇ ਲੈ ਤੁਹਾਡੇ ਕੋਲ ਸਮਾਨ ਜੇ ਤੁਹਾਡਾ ਪੂਰਾ ਪੂਰਾ ਤੁਸੀਂ ਲਿਆ ਸਕਦੇ ਹੋ। ਬਾਕੀ ਇੱਥੋਂ ਤੁਹਾਨੂੰ ਸਾਰਾ ਕੁਝ ਮਿਲ ਜਾਣਗੇ ਰਜਾਈਆਂ ਵਗੈਰਾ। ਇੱਥੇ ਤਿੰਨ ਸਾਈਜ਼ 'ਚ ਤੁਹਾਨੂੰ ਅਵੇਲੇਬਲ ਹੈ ਰਜਾਈਆਂ। ਇੱਕ ਹੈਗੀ ਆ ਸਿੰਗਲ, ਫਿਰ ਡਬਲ ਆ ਜਾਂਦੀ ਆ, ਉਸ ਤੋਂ ਬਾਅਦ ਕਿੰਗ ਸਾਈਜ਼ ਆ ਜਾਂਦਾ। ਇਹ ਕਿਡਸ ਦਾ ਸੈਕਸ਼ਨ ਆ ਜੀ, ਉਹਨਾਂ ਦੇ ਕਿਡਸ ਦੀਆਂ ਬੱਚਿਆਂ ਦੀ ਆਪਣੇ ਛੋਟੀਆਂ ਛੋਟੀਆਂ ਕਿੱਟਾਂ ਤੇ ਉਹਨਾਂ ਦੀਆਂ ਬੋਟਲਸ ਵਗੈਰਾ। ਇਹ ਵੀ ਬੱਚਿਆਂ ਦੀ ਬੈੱਡ ਸ਼ੀਟਸ ਗਾ ਜੀ, ਇਹ ਛੋਟੀਆਂ ਛੋਟੀਆਂ। ਇਹ ਬੱਚਿਆਂ ਦੇ ਪਿੱਲੋ ਵਗੈਰਾ, ਸਿਰਹਾਣੇ ਜਿਹਨੂੰ ਕਹਿੰਦੇ ਆਪਣੇ। ਇਹ ਸੈਕਸ਼ਨ ਆ ਜਾਂਦਾ ਆਪਣੇ ਸ਼ੇਵਿੰਗਸ ਮਸ਼ੀਨ ਦੇ ਲਈ, ਜਿੱਦਾਂ ਇੱਥੋਂ ਹੀ ਮਿਲ ਜਾਂਦੇ ਆਪਣੇ ਲੋਕ, ਚਲੋ ਉੱਥੋਂ ਲੈ ਆਉਂਦੇ ਆ। ਇਹ ਠੀਕ ਇਹਨਾਂ ਦੀ ਕੁਆਲਿਟੀ ਜ਼ਿਆਦਾ ਵਧੀਆ ਹੁੰਦੀ ਆ। ਆਹ ਵਾਲਾ ਸੈਕਸ਼ਨ ਆ ਜਿਹੜਾ, ਇਹ ਸਾਰਾ ਸਾਈਕਲ ਵਾਲਾ ਆ ਜੀ, ਸਾਈਕਲ ਦਾ ਤੇ ਮੋਟਰਸਾਈਕਲ ਦਾ। ਇੱਥੋਂ ਤੁਹਾਨੂੰ ਜਿੱਦਾਂ ਸਾਈਕਲ ਵਗੈਰਾ ਦੇ ਹੈਲਮਟ ਵਗੈਰਾ ਮਿਲਣਗੇ ਤੇ ਲੌਕ ਵਗੈਰਾ। ਲੌਕ ਤਾਂ ਇੱਥੇ ਬਹੁਤ ਜ਼ਰੂਰੀ ਕਿਉਂਕਿ ਯੂਕੇ ਦੇ ਵਿੱਚ ਚੋਰੀ ਬਹੁਤ ਜ਼ਿਆਦਾ ਇੱਥੇ, ਬਹੁਤ ਜ਼ਿਆਦਾ ਚੋਰੀ ਇੱਥੇ। ਇਹ ਉਹਨਾਂ ਦਾ ਚੈਨ ਲੁਬਰੀਕੇਟ ਵਗੈਰਾ। ਤੇ ਉਸ ਤੋਂ ਬਾਅਦ I don't know ਇਹ ਕੀ ਚੀਜ਼ ਆ, ਇਹ ਸੱਚ ਕਲੀਨਿੰਗ ਵਗੈਰਾ ਵਾਲੀਆਂ ਚੀਜ਼ਾਂ ਆ। ਤੇ ਆਹ ਸੈਕਸ਼ਨ ਆ ਗਿਆ ਆਪਾਂ ਜਿੱਦਾਂ ਬਾਈਕ ਵਗੈਰਾ ਉਹਨਾਂ ਦਾ ਆਇਲ ਆ, ਕੈਸਟਰੋਲ ਇੱਥੇ ਵੀ ਚੱਲਦਾ ਹੈ ਜੀ।
ਇਹ ਗੱਡੀਆਂ ਵਾਸ਼ ਕਰਨ ਦੇ ਲਈ ਸਮਾਨ ਆ ਤੇ ਗਲਵਸ ਆ, ਗਲਵਸ ਪਾ ਕੇ ਤੁਸੀਂ ਗੱਡੀ ਆਪਦੀ ਵਾਸ਼ ਕਰ ਸਕਦੇ ਹੋ। ਇਹ ਆ ਗਿਆ ਜੀ ਬੱਚਿਆਂ ਦੇ ਟੋਇਜ਼ ਦਾ ਸਪੈਸ਼ਲ ਆਫਰ ਵਗੈਰਾ ਕੋਈ ਚੱਲ ਰਹੀ ਹੈ ਇੱਥੇ। ਬੱਚਿਆਂ ਦੇ ਟੋਇਜ਼ ਦੀ ਤਾਂ ਇੱਥੇ ਮਤਲਬ ਵੀ ਬਹੁਤ ਜ਼ਿਆਦਾ ਵੈਰਾਈਟੀ ਆ, ਛੋਟੇ ਛੋਟੇ, ਤੇ ਇਹ ਮਜ਼ਬੂਤ ਬਹੁਤ ਹੁੰਦੇ ਜੀ, ਆਪਣੇ ਟੋਇਜ਼ ਵਰਗੇ ਨਹੀਂ ਹੈਗੇ ਵੀ ਜਿਹੜੇ ਛੇਤੀ ਟੁੱਟ ਜਾਂਦੇ ਆ, ਮਜ਼ਬੂਤ ਵਗੈਰਾ ਬਹੁਤ ਹੁੰਦੇ ਆ। ਆਹ ਜਿਹੜਾ ਆ ਇਹਦੇ ਵਿੱਚ ਸੈਂਸਰ ਸੁੰਸਰ ਲੱਗਾ, ਜਦੋਂ ਤੁਸੀਂ ਇਹਦੇ ਕੋਲ ਆਓਗੇ ਤੇ ਰੌਲਾ ਪਾਉਣ ਲੱਗ ਜਾਂਦਾ ਆ। ਇਹ ਸੈਂਸਰ ਲੱਗਾ ਆ ਇਹਦੇ ਵਿੱਚ, ਜਦੋਂ ਤੁਸੀਂ ਇਹਦੇ ਕੋਲ ਦੀ ਲੰਘਦੇ ਹੋ ਤੇ ਇਹ ਥੋੜ੍ਹਾ ਹਲਕਾ ਹਲਕਾ ਰੌਲਾ ਪਾਉਂਦਾ ਆ। ਇਹ ਸਾਰਾ ਬੱਚਿਆਂ ਦਾ ਸੈਕਸ਼ਨ ਆ ਜੀ, ਬੱਚਿਆਂ ਦੇ ਟੋਇਜ਼ ਦਾ ਸੈਕਸ਼ਨ, ਸੌਰੀ। ਆਹ ਦੇਖ ਬੱਚਿਆਂ ਦੀ ਆਹ ਵਾਸ਼ਿੰਗ ਮਸ਼ੀਨ ਆ। ਇਹ ਛੋਟੇ ਛੋਟੇ ਟੋਇਜ਼ ਜ਼ਿਆਦਾ ਲਾਈਕ ਕਰਦੇ ਇੱਥੇ ਬੱਚੇ, ਤੇ ਇਹਨਾਂ ਨੂੰ ਕਲੈਕਟ ਕਰਦੇ, ਛੋਟੀ ਛੋਟੀਆਂ ਕਾਰਾਂ ਨੂੰ ਕਲੈਕਟ ਕਰਦੇ ਇੱਥੇ। ਆਹ ਸਟੋਰ 'ਚ ਹਰ ਇੱਕ ਚੀਜ਼ ਮੈਂਸ਼ਨ ਕੀਤੀ ਹੋਊਗੀ। ਇਕੱਤੀ ਜਿਹੜਾ ਸੈਕਸ਼ਨ ਆ ਉਹ ਸਟੇਸ਼ਨਰੀ ਤੇ ਟੋਇਜ਼ ਦਾ ਆ। ਇੱਕ ਸਾਈਡ ਟੋਇਜ਼ ਆ ਤੇ ਇੱਕ ਸਾਈਡ ਸਟੇਸ਼ਨਰੀ ਦਾ ਸਮਾਨ ਆ। ਬੁੱਕਸ ਵਗੈਰਾ, ਪੈਨਸ ਵਗੈਰਾ, ਸਕੈਚ ਵਗੈਰਾ ਸਾਰੇ ਤੁਹਾਨੂੰ ਉੱਥੋਂ ਮਿਲ ਜਾਣਗੇ ਜੀ।
I will you pick that up for me?
ਇਹ ਸਾਰਾ ਸੈਕਸ਼ਨ ਜੀ ਇਹ ਚਿਕਨ ਵਾਲਾ ਆ ਗਿਆ ਜੀ। ਇੱਥੇ ਲਿਡਲ ਤੋਂ ਜ਼ਿਆਦਾ ਵੈਰਾਈਟੀ ਹੈ ਜੀ ਇੱਥੇ ਚਿਕਨ ਦੀ, ਬਹੁਤ ਹੀ ਜ਼ਿਆਦਾ ਵੈਰਾਈਟੀ ਚਿਕਨ ਦੀ। ਇਹ ਤੁਹਾਨੂੰ ਰੈਡੀ ਮਿਲੂਗਾ, ਬਸ ਜਸਟ ਜਸਟ ਤੁਸੀਂ ਆਪਣੇ ਘਰ ਜਾ ਕੇ ਫਰਾਈ ਵਗੈਰਾ ਕਰਨਾ ਆ। ਤੇ ਇਹ ਕੱਚਾ ਚਿਕਨ ਆ, ਇਹ ਸਾਰਾ ਹੈਗਾ ਬੀਫ ਆ ਜੀ, ਸੈਪਰੇਟ ਹੋਇਆ ਮਿਲੂਗਾ ਤੁਹਾਨੂੰ। ਤੇ ਪੈਕਿੰਗ ਦੇਖੋ ਚਿਕਨ ਦੀ। ਚਿਕਨ ਇੱਥੇ ਕਾਫੀ ਵੈਰਾਈਟੀ 'ਚ ਮਿਲ ਜੂਗਾ ਤੁਹਾਨੂੰ, ਪਰ ਇਹਨਾਂ ਦੀ ਇਹੀ ਆ ਵੀ ਇੱਥੇ ਤੁਹਾਨੂੰ ਮਿਕਸ ਚਿਕਨ ਨਹੀਂ ਮਿਲਦਾ। ਇੱਥੇ ਜਿੱਦਾਂ ਫੁੱਲ ਤੇ ਲੈਗਸ ਅਲੱਗ, ਵਿੰਗਸ ਅਲੱਗ, ਚੈਸਟ ਅਲੱਗ ਮਿਲੂਗੀ। ਮੋਸਟਲੀ ਜਿਹੜਾ ਇੱਥੇ ਯੂਜ਼ ਹੁੰਦਾ ਜੀ ਬੀਫ ਹੁੰਦਾ ਆ ਤੇ ਪੋਰਕ ਹੁੰਦਾ ਆ। ਇਹ ਸਾਰਾ ਪੋਰਕ ਆ ਜੀ, ਇਹ ਸਾਰਾ ਪੋਰਕ ਦਾ ਸੈਕਸ਼ਨ ਆ ਤੇ ਇਹ ਬੀਫ ਦਾ ਸੈਕਸ਼ਨ ਆ ਜੀ।
ਇਹ ਸੈਕਸ਼ਨ ਆ ਗਿਆ ਜੀ ਆਪਣਾ ਵਰਲਡ ਫੂਡ ਦਾ। ਇੱਥੋਂ ਤੁਹਾਨੂੰ ਸਾਰਾ ਹੀ ਫੂਡ ਮਿਲੂਗਾ ਸਾਰੀ ਦੁਨੀਆ ਦਾ ਜੀ। ਆਪਣਾ ਇੰਡੀਅਨ ਫੂਡ ਵੀ ਇੱਥੇ ਹੀ ਪਿਆ ਹੁੰਦਾ, ਆਪਣਾ ਇੰਡੀਅਨ ਸਪਾਈਸਿਸ, ਇੰਡੀਅਨ ਕਾਫੀ ਮਤਲਬ ਆਪਣਾ ਸਮਾਨ ਮਿਲ ਜਾਂਦਾ ਇੱਥੋਂ। ਇਹ ਆ ਗਈਆਂ ਆਪਣੀ ਇੰਡੀਅਨ ਦਾਲਾਂ ਦੂਲਾਂ। ਇੱਥੇ ਆਟਾ ਇਹ ਚੱਲਦਾ ਜੀ ਐਲੀਫੈਂਟ, ਤੇ ਇਹ ਤੁਹਾਨੂੰ ਛੋਟੀਆਂ ਪੈਕਿੰਗ 'ਚ ਵੀ ਮਿਲ ਜਾਏਗਾ ਇੱਥੇ। ਆਹ ਸ਼ਾਇਦ ਦੋ ਢਾਈ ਕਿਲੋ ਦੀ ਪੈਕਿੰਗ ਆ, ਤੇ ਇਹ ਪੰਜ ਕਿਲੋ ਦੀ ਪੈਕਿੰਗ ਆ, ਤੇ ਉਹ ਥੱਲੇ ਹੈਗੀ ਜਿਹੜੀ ਦਸ ਕਿਲੋ ਦੀ ਆ। ਜਿਹੜਾ ਉਹ ਥੱਲੇ ਵਾਲਾ ਬਲੂ ਕਲਰ ਦਾ ਆਟਾ ਆ, ਇਹ ਆਪਣਾ ਇੰਡੀਅਨ ਟਾਈਪ ਆਟਾ ਆ, ਤੇ ਜਿਹੜਾ ਆਹ ਆ ਇਹ ਮਤਲਬ ਕਿ ਮਿਕਸ ਜਿਹਾ ਆ। ਸਾਰੇ ਲੋਕ ਆਪਣੇ ਇਹੀ ਚੱਲ ਯੂਜ਼ ਕਰਦੇ ਆ ਬਲੂ ਕਲਰ ਵਾਲਾ। ਆਹ ਜਿਹੜਾ ਫੂਡ ਆ ਜੀ, ਇਹ ਆ ਗਏ ਆਪਣੇ ਕਾਲੇ ਚਣੇ ਤੇ ਚਿੱਟੇ ਚਣੇ, ਉਸ ਤੋਂ ਬਾਅਦ ਆਪਣੀਆਂ ਦਾਲਾਂ ਵਗੈਰਾ ਆ। ਤੇ ਇਹ ਸਾਰਾ ਨਾ ਬੋਇਲ ਹੁੰਦਾ ਆ। ਇਹ ਜਸਟ ਤੁਸੀਂ can open ਕਰਨਾ ਆ ਤੇ ਆਪਦਾ ਰੈਡੀ ਕਰ ਸਕਦੇ ਹੋ, ਇਹਨਾਂ ਨੂੰ ਬਣਾ ਸਕਦੇ ਹੋ। ਇਹ ਆਪਣੀ ਇੰਡੀਅਨ ਦਾਲਾਂ, ਇਹ ਮਸਾਲੇ ਆ ਗਏ ਜੀ ਆਪਣੇ, ਕਸਤੂਰੀ ਮੇਥੀ, ਰਾਜਮਾ, ਫਲਾਣਾ ਢਮਕਾਣਾ, ਜੀਰਾ, ਨਮਕ, ਸਭ ਕੁਝ ਮਿਲ ਜੂਗਾ। ਆਪਣਾ ਇੰਡੀਅਨ ਜਿਹੜੇ ਮਸਾਲੇ ਜਿੰਨੇ ਵੀ ਆ ਉਹ ਸਾਰੇ ਹੀ ਇੱਥੋਂ ਹੀ ਮਿਲਦੇ ਆ ਜੀ, ਇੱਥੋਂ ਹੀ ਅਸੀਂ ਲੈ ਕੇ ਜਾਂਦੇ ਆ। ਆਹ ਦਾਲਾਂ ਆ ਗਈਆਂ ਆਪਣੀਆਂ, ਆਹ ਮੈਗੀ ਸੌਸ ਵਗੈਰਾ ਆ ਗਈਆਂ ਆਪਣੇ, ਤੇ ਇਹ ਵੀ ਆਪਣਾ ਇੰਡੀਅਨ ਮੈਗੀ ਹੁੰਦੀ ਆ, ਬਟ ਜੇ ਮੈਗੀ ਆ ਜਿਹੜੀ ਇੱਥੇ ਦੀ ਜ਼ਿਆਦਾ ਵਧੀਆ ਹੁੰਦੀ ਆ। ਇਹ ਆਪਣੇ ਇੰਡੀਅਨ ਭੁਜੀਆ ਜੀ, ਇੰਡੀਅਨ ਨਮਕੀਨ ਆਪਣੇ। ਇਹ ਆ ਗਿਆ ਜੀ ਆਪਣਾ ਗੁਜਰਾਤੀ ਭੁਜੀਆ ਮਿਕਸ। ਉਸ ਤੋਂ ਬਾਅਦ ਇੱਥੇ ਇੱਕ ਬੰਬੇ ਪਿਆ ਹੁੰਦਾ ਆ। ਕਾਫੀ ਤਰ੍ਹਾਂ ਦੇ ਆਪਣੇ ਇੰਡੀਅਨ ਸਨੈਕਸ ਹੀ ਆ ਜਿਹੜਾ। ਇਹ ਜੂਸ ਵਗੈਰਾ ਹੈ ਜੀ, ਇਹ ਇਹਨਾਂ ਦਾ ਇੱਥੇ ਦਾ ਹੀ ਬ੍ਰਾਂਡ ਵਗੈਰਾ ਆ, ਪਰ ਕੁਆਲਿਟੀ ਵਧੀਆ ਹੁੰਦੀ ਇਹਨਾਂ ਦੀ ਜੂਸ ਵਗੈਰਾ ਦੀ। ਇਹ ਆ ਗਏ ਆਪਣੇ ਅੱਗੇ ਕਾਜੂ ਰੋਸਟਡ, ਬਦਾਮ, ਇਹ ਸਾਰੇ ਰੋਸਟਡ ਹੈ ਜੀ। ਨੋਰਮਲ ਹੀ ਮਿਲ ਜਾਣਗੇ, ਬਟ ਰੋਸਟਡ ਜ਼ਿਆਦਾ ਵਧੀਆ ਲੱਗਦੇ ਇੱਥੇ। ਲੋ ਜੀ, ਇੱਥੇ ਪਾਰਲੇ ਜੀ ਵੀ ਮਿਲਦਾ ਜੀ, ਮੈਨੇ ਜੀਨੀਅਸ ਪਾਰਲੇ ਜੀ। ਇਹ ਵਰਲਡ ਫੂਡ ਦਾ ਸੈਕਸ਼ਨ ਆ ਜੀ। ਜਦੋਂ ਤੁਸੀਂ ਆਓ ਇੰਡੀਆ ਤੋਂ ਤੇ ਜੇ ਤੁਹਾਨੂੰ ਕੋਈ ਚੀਜ਼ ਨਹੀਂ ਮਿਲਦੀ ਪਈ ਤਾਂ ਤੁਸੀਂ ਆਸਦਾ ਦੇ ਸਟੋਰ ਤੇ ਜਾਣਾ, ਉੱਥੇ ਵਰਲਡ ਫੂਡ ਸੈਕਸ਼ਨ ਫਾਈਂਡ ਕਰਨਾ ਤੇ ਤੁਹਾਨੂੰ ਉੱਥੋਂ ਹਰ ਇੱਕ ਚੀਜ਼ ਮਿਲ ਜੂਗੀ। ਦੇਸੀ ਘਿਓ ਵਗੈਰਾ ਵੀ ਇੱਥੋਂ ਮਿਲ ਜਾਂਦਾ ਆ। ਇਹ ਦੇਸੀ ਘਿਓ ਹੈ ਜੀ ਇੱਥੇ ਦਾ, ਆਪਣੇ ਵਾਲਾ ਨਹੀਂ ਹੁੰਦਾ ਵੇਰਕਾ ਵਗੈਰਾ, ਬਟ ਇਹ ਇੱਥੇ ਇਹ ਹੁੰਦਾ ਹੈ ਬਟਰ, ਤੇ ਘੈਂਟ ਹੁੰਦਾ ਵੀ। ਇਹ ਸਾਰਾ ਆ ਗਿਆ ਜੀ ਆਪਣਾ ਪਾਸਤਾ, ਰਾਈਸ, ਕੁਕਿੰਗ ਸੌਸਸ ਵਗੈਰਾ ਆ ਜੀ। ਇਹ ਜਿਹੜਾ ਸਟੋਰ ਆ ਇਹ ਮਤਲਬ ਕਿ ਲਿਡਲ ਤੋਂ ਵੀ ਬਹੁਤ ਵੱਡਾ ਆ ਤੇ ਸੈਂਸਬਰੀ ਤੋਂ ਵੀ ਬਹੁਤ ਵੱਡਾ ਆ। ਇੱਥੇ ਦਾ ਮੇਨ ਇਹਨਾਂ ਦਾ ਸਭ ਤੋਂ ਵਧੀਆ ਇਹ ਗੱਲ ਆ, ਨਾ ਤਾਂ ਬੜਾ ਮਹਿੰਗਾ ਆ ਤੇ ਨਾ ਬੜਾ ਸਸਤਾ, ਇਹ ਵਿੱਚ ਵਿਚਾਲੜਾ ਜਿਹਾ ਸਟੋਰ ਆ ਜੀ, ਤੇ ਇੱਥੋਂ ਲੋਕ ਜ਼ਿਆਦਾ ਬਾਏ ਕਰਦੇ ਆ। ਇਹ ਸੋਸਸ ਵਗੈਰਾ ਆ ਸਾਰੀਆਂ, ਇਹ ਪੀਜ਼ਾ ਵਗੈਰਾ, ਪਾਸਤਾ ਵਗੈਰਾ, ਜਿੱਦਾਂ ਕੋਈ ਆਪਾਂ ਬਣਾਉਣਾ ਹੀ ਆ ਏਸ਼ੀਅਨ ਡਿਸ਼ਿਸ, ਤੇ ਉਹਦੇ ਲਈ ਯੂਜ਼ ਹੁੰਦਾ ਆ।
ਇਹ ਸਾਰਾ ਸੈਕਸ਼ਨ ਜੀ ਆਇਲ ਵਾਲਾ ਆ ਜੀ, ਕਾਫੀ ਤਰ੍ਹਾਂ ਦਾ ਆਇਲ ਮਿਲਦਾ ਇੱਥੇ। ਜਿੱਦਾਂ ਇਹ ਸ਼ਾਇਦ ਮਸਟਰਡ ਸਰ੍ਹੋਂ ਦਾ ਹੋ ਗਿਆ, ਇਹ ਸ਼ਾਇਦ ਛੱਲੀਆਂ ਛੁੱਲੀਆਂ ਦਾ, ਮਤਲਬ ਕਾਫੀ ਤਰ੍ਹਾਂ ਦਾ ਨਾ, ਬਹੁਤ ਤਰ੍ਹਾਂ ਦਾ ਇੱਥੇ ਸੌ ਆਇਲ ਆ ਤੇ ਸੋਸਿਸ ਵਗੈਰਾ ਆ ਇੱਥੇ। ਇਹ ਸਾਰਾ ਸੈਕਸ਼ਨ ਜਿਹੜਾ ਆਇਲ, ਸੋਸਿਸ ਤੇ ਮਿਓਨੀਸ ਵਗੈਰਾ ਦਾ ਆ। ਉਸ ਤੋਂ ਬਾਅਦ ਇਹ ਥੋੜ੍ਹੇ ਬਹੁਤੇ ਸਪਾਈਸਿਸ ਆ ਜਿਹੜੇ ਮਤਲਬ ਕਿ ਪੀਜ਼ਾ ਵਗੈਰਾ ਤੇ ਯੂਜ਼ ਹੁੰਦੇ ਆ। ਆਹ ਜਿਹੜੇ ਸਪਾਈਸਿਸ ਆ ਜੀ, ਆਹ ਹੈਗੇ ਆ ਪੀਜ਼ਾ ਵਗੈਰਾ ਤੇ ਯੂਜ਼ ਹੁੰਦੇ ਆ। ਮਤਲਬ ਕਾਫੀ ਤਰ੍ਹਾਂ ਦੇ ਮਸਾਲੇ ਆ ਜੀ ਇਹਨਾਂ ਦੇ। ਹੈਗਾ ਸਾਰਾ ਆਇਲ ਦਾ ਸੈਕਸ਼ਨ ਹੀ ਹੈ ਜੀ। ਆਹ ਮਿਓਨੀਸ ਵਗੈਰਾ ਆ ਗਏ। ਆਹ ਜਿਹੜਾ ਸਾਰਾ ਸੈਕਸ਼ਨ ਆ ਜੀ, ਇਹ ਹੈਗਾ ਆ ਸੂਪ ਵਗੈਰਾ ਦਾ, ਤੇ ਇਹ ਸਾਰਾ ਮਤਲਬ ਕਿ ਪੈਕੇਜਿੰਗ ਹੀ ਹੁੰਦੀ ਆ। ਇਹਦੇ ਵਿੱਚ ਫਿਸ਼ ਹੋ ਗਈ, ਫਿਸ਼ ਤੇ ਸੂਪ ਵਗੈਰਾ ਆ। ਇਹ ਸਾਰਾ ਸੈਕਸ਼ਨ ਜਿਹੜਾ ਆ ਟੀਨ ਵਾਲਾ ਆ ਜੀ, ਟੀਨ ਦੇ ਵਿੱਚ ਬੰਦ ਹੁੰਦਾ ਕੰਟੇਨਰ। ਸੂਪ ਤੇ ਫਿਸ਼ ਇਹ ਸਾਰਾ ਉਹਦਾ ਹੀ ਹੈ ਜੀ। I think ਇਹ ਇਹ ਫਿਸ਼ ਵਗੈਰਾ ਆ ਜੀ। ਐਗ ਵੀ ਇਸੇ ਸਾਈਡ ਹੀ ਮਿਲਣਗੇ ਤੁਹਾਨੂੰ ਪਏ। ਆਹ ਐਗ ਆ ਗਏ ਜੀ। ਜਿੱਦਾਂ ਕੱਲ੍ਹ ਦੇਖਿਆ ਆਪਾਂ ਲਿਡਲ ਦੇ ਵਿੱਚ, ਉੱਥੇ ਦੋ ਤਿੰਨ ਵੈਰਾਈਟੀਆਂ ਦੇ ਐਗਸ ਹੁੰਦੇ ਆ, ਇੱਥੇ ਬਹੁਤ ਤਰ੍ਹਾਂ ਦੇ ਐਗਸ ਆ। ਮਤਲਬ ਕਿ ਇਹ ਆ ਗਈ ਸਾਰਾ ਚੋਕਲੇਟ ਦਾ ਸੈਕਸ਼ਨ। ਹੁਣੇ ਹੁਣੇ ਇਹਨਾਂ ਦਾ ਇੱਕ ਫੈਸਟੀਵਲ ਨਿਕਲਿਆ ਆ ਈਸਟਰ, ਤੇ ਉਹਦੇ ਵਿੱਚ ਆ ਇਹਦੇ ਨਾਲ ਦੀ ਚੋਕਲੇਟ ਬਹੁਤ ਯੂਜ਼ ਕੀਤੀ ਇਹਨਾਂ ਨੇ। ਇਹ ਸਾਰਾ ਚੋਕਲੇਟ ਦਾ ਸੈਕਸ਼ਨ ਆ, ਸਾਰਾ ਚੋਕਲੇਟ। ਕਾਫੀ ਤਰ੍ਹਾਂ ਦੀ ਤੁਹਾਨੂੰ ਕੈਂਡੀਜ਼ ਤੇ ਚੋਕਲੇਟ ਮਿਲੂਗੀ। ਇਹ ਕੈਂਡੀ ਵਾਲਾ ਸੈਕਸ਼ਨ ਆ ਤੇ ਇਹ ਚੋਕਲੇਟ ਵਾਲਾ ਜੀ, ਇੱਧਰਲੀ ਸਾਈਡ ਚੋਕਲੇਟ ਆ। ਕੱਲ੍ਹ ਜਿੱਦਾਂ ਆਪਾਂ ਗਏ ਸੀਗੇ ਲਿਡਲ 'ਚ, ਉੱਥੇ ਦੇਖਿਆ ਆਪਾਂ ਨੂੰ ਥੋੜ੍ਹੇ ਥੋੜ੍ਹੇ ਸੈਕਸ਼ਨ ਹੁੰਦੇ ਨਾ, ਛੋਟੇ ਛੋਟੇ ਸੀਗੇ, ਬਟ ਇੱਥੇ ਬਹੁਤ ਵੱਡਾ ਮਤਲਬ ਸੈਕਸ਼ਨ ਆ ਚੋਕਲੇਟ ਤੇ। ਕਾਫੀ ਤਰ੍ਹਾਂ ਦੀਆਂ ਚੋਕਲੇਟਸ ਆ ਇੱਥੇ। ਆਹ ਡੈਰੀ ਮਿਲਕ ਵਗੈਰਾ ਆ ਗਏ। ਆ ਇੱਕ ਇੱਕ ਪੈਕਟ ਦੇ ਵਿੱਚ ਪੰਜ ਪੰਜ ਸੱਤ ਸੱਤ ਤਰ੍ਹਾਂ ਦੇ ਮਤਲਬ ਕਿ ਚੋਕਲੇਟ ਹੁੰਦੀਆਂ, ਪੰਜ ਪੰਜ ਸੱਤ ਸੱਤ ਚੋਕਲੇਟ ਹੁੰਦੀ ਹੈ ਇੱਕ ਇੱਕ ਪੈਕਟ ਦੇ ਵਿੱਚ। ਆਹ ਵੀ ਚੋਕਲੇਟ ਹੈ ਜੀ, ਆਹ ਚੋਕਲੇਟ ਸਭ ਤੋਂ ਘੈਂਟ ਹੈ ਇਹਨਾਂ ਦੀ, ਟੋਨੀ ਦੀ। ਬਾਕੀ ਆ ਡੈਰੀ ਮਿਲਕ ਵਗੈਰਾ ਇਹ ਇੰਨੀ ਸ਼ਾਨਦਾਰ ਨਹੀਂ ਹੁੰਦੀ, ਜਿਹੜੀ ਇੱਥੇ ਦੇ ਬ੍ਰਾਂਡ ਉਹ ਜ਼ਿਆਦਾ ਸ਼ਾਨਦਾਰ ਆ। ਇਹ ਆ ਗਿਆ ਜੀ ਸਾਰਾ ਚਾਹ ਦੇ ਸ਼ੌਕੀਨਾਂ ਦਾ ਸਮਾਨ। ਇੱਧਰਲੇ ਸਾਈਡ ਤੁਹਾਨੂੰ ਮਿਲ ਜਾਣਗੇ ਚਾਹ ਦੇ ਪੈਕਟ ਵਗੈਰਾ, ਤੇ ਇੱਧਰ ਸਾਈਡ ਇਹ ਸਾਈਡ ਹੈਗਾ ਬਿਸਕਿਟ ਵਗੈਰਾ, ਇਹਨਾਂ ਨੇ ਇਕੱਠਾ ਹੀ ਰੱਖਿਆ ਹੋਇਆ। ਇਹ ਬਿਸਕਿਟ ਵਗੈਰਾ ਸਾਰੇ ਓਰੀਓ ਵਗੈਰਾ ਸਾਰੇ ਬਿਸਕਿਟ ਮਿਲ ਜਾਣਗੇ ਤੁਹਾਨੂੰ ਇੱਥੇ। ਕਾਫੀ ਤਰ੍ਹਾਂ ਦੇ ਬਿਸਕਿਟ ਇਹਨਾਂ ਦੇ, ਕਾਫੀ ਵਰਾਇਟੀ ਦੇ ਬਿਸਕਿਟ ਹੁੰਦੇ ਆ। ਤਾਂ ਆਹ ਆ ਗਿਆ ਸੈਕਸ਼ਨ ਜਿੱਥੇ ਚਾਹ ਤੇ ਕੌਫੀ, ਚਾਹ ਕੌਫੀ ਤੇ ਬਿਸਕਿਟ, ਆਹ ਸੈਕਸ਼ਨ ਸਾਰਾ ਇਹ ਤਿੰਨਾਂ ਚੀਜ਼ਾਂ ਦਾ ਹੈ।
ਅੱਛਾ, ਇੱਥੇ ਤੁਹਾਨੂੰ ਆ ਜਿੱਦਾਂ ਸਟਾਰਬਕਸ ਆ, ਇਹ ਰੈਡੀ ਵੀ ਮਿਲੂਗੀ ਜੀ ਤੁਹਾਨੂੰ। ਆ ਜਿੱਦਾਂ ਆ ਕੌਫੀ ਆ, ਇਹ ਰੈਡੀ ਵੀ ਮਿਲਦੀ ਆ, ਕੈਨਾਂ 'ਚ ਵੀ ਮਿਲਦੀ ਆ। ਆਪਣੇ ਉੱਥੇ ਪੰਜਾਬ 'ਚ ਵੀ ਮਿਲਦੀ ਆ, ਪਰ ਇੱਥੇ ਵੀ ਮਿਲਦੀ ਆ। ਇਹ ਆ ਗਈ ਖੰਡ ਵਗੈਰਾ, ਇਹ ਅਲੱਗ-ਅਲੱਗ ਪੈਕਿੰਗ 'ਚ ਆ, ਜਿੱਦਾਂ ਉੱਧਰ ਸੀਗਾ। ਇਹ ਹੈਗੀ ਆ ਡਾਰਕ ਬਰਾਊਨ ਸ਼ੂਗਰ, ਇਹ ਹੈਗੀ ਆਪਣੀ ਨਾਰਮਲ ਸ਼ੂਗਰ, ਇੱਥੇ ਇੱਕ ਲਾਈਟ ਬਰਾਊਨ ਸ਼ੂਗਰ ਹੋ ਗਈ ਹੋਈ ਸ਼ਾਇਦ ਇਹ ਆ। ਇਹ ਵੀ ਇਹਨਾਂ ਦਾ ਕੋਈ ਆਫਰ ਚੱਲਦਾ ਪਿਆ ਜੀ। ਇਹ ਵੀ ਸੈਕਸ਼ਨ ਇਹਨਾਂ ਨੇ ਨਵਾਂ ਬਣਾਇਆ ਆ ਹੈਗਾ ਸੈਕਸ਼ਨ ਇਹ ਵੀ ਇਹਨਾਂ ਦਾ ਸਾਰਾ, ਜਿੱਦਾਂ ਇਹ ਪੌਪਕੌਰਨ ਵਗੈਰਾ ਪਏ ਹੋਏ ਆ ਤੇ ਆਹ ਆਪਣੇ ਲੇਸਿਸ ਵਗੈਰਾ, ਕੁਰਕੁਰੇ ਵਗੈਰਾ, ਸਾਰਾ ਕੁਝ ਉਸੇ ਚੀਜ਼ ਦਾ ਸੈਕਸ਼ਨ ਆ ਹੈਗਾ। ਇਹ ਵੀ ਚੋਕਲੇਟ ਬਿਸਕਿਟ ਦਾ ਆ, ਬਟ ਇਹਨਾਂ ਨੇ ਕੋਈ ਡੈਕੋਰੇਟ ਕਰਕੇ ਦੁਬਾਰਾ ਇਹਨੂੰ ਅਮ, ਕੀਤਾ ਬਣਾਇਆ ਹੋਇਆ। ਕੋਈ ਸ਼ਾਇਦ ਇਹਨਾਂ ਦਾ ਕੋਈ ਆਫਰ ਵਗੈਰਾ ਚੱਲਦਾ ਪਿਆ ਆ। ਇਹ ਪਹਿਲਾਂ ਹੈ ਨਹੀਂ ਸੀ, ਅੱਜ ਹੀ ਦੇਖਿਆ ਮੈਂ। ਤੁਹਾਨੂੰ ਇਹ ਸਟੋਰ 'ਚ ਇੰਨੀ ਕੁ ਜ਼ਿਆਦਾ ਵੈਰਾਈਟੀ ਮਿਲੂਗੀ ਨਾ, ਬਹੁਤ ਜ਼ਿਆਦਾ ਵੈਰਾਈਟੀ ਆ। ਇਹ ਵੀ ਪੌਪਕੌਰਨ ਆ ਜੀ, ਜਿਹੜਾ ਪਿਛਲੇ ਸੈਕਸ਼ਨ 'ਚ ਸੀਗੇ, ਬਟ ਇਹ ਡਿਫਰੈਂਟ ਆ। ਇਹ ਵੀ ਇਹ ਜਿਹੜੇ ਸਾਰੇ ਪੈਕਟ ਦੇਖ ਰਹੇ ਤੁਸੀਂ ਵੱਡੇ ਵੱਡੇ, ਇਹ ਵੀ ਇਹਨਾਂ ਦੇ ਜਿੱਦਾਂ ਲੇਸ ਵਗੈਰਾ ਹੋ ਗਏ, ਉਹਨਾਂ ਦੇ ਆ। ਇਹ ਇੱਕ ਦੇ ਵਿੱਚ ਅਠਾਰਾਂ ਪੈਕ ਆ ਜੀ, ਇੱਕ ਦੇ ਵਿੱਚ ਹੀ ਅਠਾਰਾਂ ਪੈਕ ਆ, ਛੋਟੇ ਛੋਟੇ ਅਠਾਰਾਂ ਪੈਕ ਆ। ਇਹ ਵੱਡੇ ਵੱਡੇ ਪੈਕੇਜ ਵਿੱਚ ਮਿਲਦਾ ਆ। ਇਹ ਸਾਰੇ ਬਿਸਕਿਟ ਵਗੈਰਾ ਦਾ ਹੀ ਆ, ਇਹ ਵੀ ਬਿਸਕਿਟ ਵਗੈਰਾ ਹੀ ਆ ਸਾਰੇ। ਆਹ ਆ ਗਏ ਜੀ, ਜਿੱਦਾਂ ਆਪਣੇ ਲੇਸ ਵਗੈਰਾ ਹੁੰਦੇ ਆ, ਤੇ ਇਹ ਇਹਨਾਂ ਦੇ ਇੱਦਾਂ ਦੇ ਚਿਪਸ ਵਗੈਰਾ ਆ। ਲੇਸ ਵਗੈਰਾ ਜਿਹੜਾ ਆ, ਉਹ ਆਪਣੇ ਉੱਧਰ ਦਾ ਜ਼ਿਆਦਾ ਵਧੀਆ ਹੈ। ਇਹ ਠੀਕ ਠਾਕ ਜਿਹੇ ਆ, ਇਹ ਇੰਨੇ ਕੁ ਵਧੀਆ ਨਹੀਂ ਲੱਗਦੇ ਹੈਗੇ। ਇਹਨਾਂ ਨੂੰ ਸਹੀ ਲੱਗਦੇ, ਬਟ ਆਪਣੇ ਲਈ ਉਹ ਟੇਸਟ ਵਧੀਆ ਨਹੀਂ ਲੱਗਦਾ। ਉੱਧਰ ਦੇ ਜ਼ਿਆਦਾ ਘੈਂਟ ਆਪਣੇ।